ਦੋਸਤੋ, ਕੱਲ ਤੁਹਾਨੂੰ ਪਤਾ ਕਿ ਅਰਵਿੰਦ ਕੇਜਰੀਵਾਲ ਪੰਜਾਬ ਕਿਉਂ ਆਏ? ਹੜ੍ਹ ਤਾਂ ਬਹੁਤ ਚਿਰ ਦੇ ਆਏ ਨੇ, ਲੋਕ ਕਹਿ ਵੀ ਰਹੇ ਸੀ, ਫੋਟੋਆਂ ਵੀ ਪਾ ਰਹੇ ਸੀ, ਪਰ ਕੱਲ ਕਿਉਂ ਆਏ? ਉਹ ਤਾਂ ਆਏ ਹੈ ਕਿ ਕੱਲ ਉਹਨਾਂ ਦੀ ਦਿੱਲੀ ਦੇ ਵਿੱਚ ਤਰੀਕ ਸੀ, ਜਿਹੜਾ ਸ਼ਰਾਬ ਘੁਟਾਲੇ ਦੇ ਵਿੱਚ ਉਹ ਨਾਮਜ਼ਦ ਨੇ, ਜਿਹਦੇ ਤਹਿਤ ਉਹਨਾਂ ਨੇ ਕਾਫੀ ਸਮਾਂ ਜੇਲ੍ਹ ਵੀ ਕੱਟੀ ਹੈ। ਉਹਦੀ ਕੱਲ ਤਰੀਕ ਸੀ, ਉਸ ਤਰੀਕ ਤੋਂ ਬਚਣ ਲਈ ਪੰਜਾਬ ਆਏ ਸੀ ਅਰਵਿੰਦ ਕੇਜਰੀਵਾਲ ਤੇ ਨਾਲ ਹੀ ਮਨੀਸ਼ ਸਿਸੋਦੀਆ। ਅਰਵਿੰਦ ਕੇਜਰੀਵਾਲ ਨੇ ਇਹ ਅਰਜ਼ੀ ਲਗਾਈ ਕਿ ਉਹਨਾਂ ਨੇ ਪੰਜਾਬ ਹੜ੍ਹਾਂ ਦੇ ਜਿਹੜੇ ਪੰਜਾਬ 'ਚ ਹੜ੍ਹ ਆਏ ਹੋਏ ਨੇ ਤੇ ਉੱਥੇ ਜਾਣਾ ਹੈ, ਜਿੱਥੇ ਉਹਨਾਂ ਦੀ ਬੜੀ ਲੋੜ ਹੈ ਤੇ ਜਿਹਦੇ ਕਰਕੇ ਉਹਨਾਂ ਨੂੰ ਇੱਕ ਰਾਹਤ ਦਿੱਤੀ ਜਾਵੇ, ਕੋਰਟ ਦੇ ਵਿੱਚ ਜਿਹੜੀ ਤਰੀਕ ਹੈ ਉਹਦੇ ਤੋਂ ਉਹਨਾਂ ਨੂੰ ਛੁੱਟੀ ਦਿੱਤੀ ਜਾਵੇ। ਤੇ ਦੂਜੇ ਨੰਬਰ ਤੇ ਮਨੀਸ਼ ਸਿਸੋਦੀਆ ਨੇ ਇਹ ਕਿਹਾ ਕਿ ਉਹ ਪੰਜਾਬ ਦੇ ਇੰਚਾਰਜ ਨੇ, ਪੰਜਾਬ ਦੇ ਕਈ ਜਿਹੜੇ ਆ ਜ਼ਿਲ੍ਹੇ ਹੜ੍ਹ ਪ੍ਰਭਾਵਿਤ ਨੇ ਤੇ ਇਮੀਡੀਏਟ ਉੱਥੇ ਲੋੜ ਆ ਉਹਨਾਂ ਦੀ। ਕੇਜਰੀਵਾਲ ਆਉਣ ਨਾਲ ਪੰਜਾਬ ਦੇ ਲੋਕਾਂ ਨੂੰ ਕੋਈ ਇੱਕ ਵੀ ਫਾਇਦਾ ਹੋਇਆ ਹੋਵੇ ਤਾਂ ਆਮ ਆਦਮੀ ਪਾਰਟੀ ਦੱਸ ਸਕਦੀ ਹੈ। ਫਿਰ ਜੇ ਪੰਜਾਬ ਦੇ ਵਿੱਚ ਰਾਹਤ ਦੇਣੀ ਹੈ ਤਾਂ ਪੰਜਾਬ ਸਰਕਾਰ ਬੈਠੀ ਹੈ। ਬੇਸ਼ੱਕ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਪਰ ਅਰਵਿੰਦ ਕੇਜਰੀਵਾਲ ਤਾਂ ਪੰਜਾਬ ਸਰਕਾਰ ਦੇ ਕੁਝ ਸੰਵਿਧਾਨਕ ਅਹੁਦੇ ਤੇ ਨਹੀਂ ਬੈਠੇ, ਨਾ ਹੀ ਮਨੀਸ਼ ਸਿਸੋਦੀਆ ਬੈਠੇ ਹੈ। ਜੇ ਕਿਸੇ ਨੇ ਰਾਹਤ ਦੇਣੀ ਹੈ ਤਾਂ ਚੰਡੀਗੜ੍ਹ ਬੈਠ ਕੇ ਵੀ ਦਿੱਤੀ ਜਾ ਸਕਦੀ ਸੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਦੇ ਸਕਦੇ ਆ। ਜਿਹੜੇ ਅਰਵਿੰਦ ਕੇਜਰੀਵਾਲ ਆਏ ਆ ਸ਼ਰਾਬ ਮਾਮਲੇ 'ਚ ਬਚਣ ਮਾਰੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਹਿੰਦੇ ਹੁੰਦੇ ਆ ਕਿ ਆਪਦਾ 'ਚੋਂ ਅਵਸਰ ਲੱਭੋ। ਇਸੇ ਤਰੀਕੇ ਦੇ ਨਾਲ ਇਹ ਲੱਗ ਰਿਹਾ ਕਿ ਅਰਵਿੰਦ ਕੇਜਰੀਵਾਲ ਵੀ ਆਪਦਾ ਦੇ ਵਿੱਚੋਂ ਅਵਸਰ ਲੱਭ ਰਹੇ ਨੇ। ਉਹਨਾਂ ਨੂੰ ਪਤਾ ਹੈ ਕਿ ਉਧਰ ਹੜ੍ਹ ਆਏ ਨੇ, ਇਧਰੋਂ ਮੈਂ ਤਰੀਕ ਤੋਂ ਬਚ ਜਾਵਾਂਗੇ।